ਕਈ ਕਹਿੰਦੇ ਆਸਟ੍ਰੇਲੀਆ ਦੇ ਯੂਨੀਵਰਸਿਟੀਜ਼ ਨੇ ਪੰਜਾਬ ਦੇ ਬੱਚਿਆਂ ਨੂੰ ਬੈਨ ਕਰਤਾ ਜਾਂ ਫਿਰ ਅੰਬੈਸੀ ਨੇ ਪੰਜਾਬ ਦੇ ਬੱਚਿਆਂ ਨੂੰ ਵੀਜ਼ੇ ਦੇਣੇ ਬੰਦ ਕਰਤੇ। ਇਹ ਗੱਲ ਸਰਾਸਰ ਗਲਤ ਹੈ। ਇਹ ਚੀਜ਼ ਦਾ ਅਸੀਂ ਪ੍ਰੂਫ ਵੀ ਇਸ ਵੀਡੀਓ ਦੇ ਉੱਤੇ ਡਿਸਪਲੇ ਕਰ ਦਿੱਤਾ ਹੈ, ਤੁਸੀਂ ਦੇਖ ਸਕਦੇ ਹੋ। ਕੋਈ ਵੀ ਯੂਨੀਵਰਸਿਟੀ ਨੇ ਜਾਂ ਅੰਬੈਸੀ ਨੇ ਪੰਜਾਬ ਦੇ ਬੱਚਿਆਂ ਨੂੰ ਵੀਜ਼ੇ ਦੇਣੇ ਬੰਦ ਨਹੀਂ ਕੀਤੇ ਹੈਗੇ। ਹਾਂ, ਯੂਨੀਵਰਸਿਟੀਆਂ ਨੇ ਸਖਤਾਈ ਜ਼ਰੂਰ ਵਧਾਤੀ, ਕਿਉਂਕਿ ਪੰਜਾਬ ਦੇ ਬੱਚੇ ਜ਼ਿਆਦਾਤਰ ਫਰਾਡੂਲੈਂਟ ਡਾਕੂਮੈਂਟ ਯੂਜ਼ ਕਰਦੇ ਹੈਗੇ ਆਪਣੀ ਫਾਈਲ ਲਗਾਉਣ ਵੇਲੇ, ਤਾਂ ਕਰਕੇ ਉਹਨਾਂ ਬੱਚਿਆਂ ਨੂੰ ਐਡਮਿਸ਼ਨਸ ਨਹੀਂ ਮਿਲ ਰਹੀਆਂ ਹੈਗੀਆਂ। ਅੰਬੈਸੀ ਸ਼ੱਕ ਦੇ ਆਧਾਰ ਦੇ ਉੱਤੇ ਵੀ ਕਈ ਬੱਚਿਆਂ ਨੂੰ ਰਿਫਿਊਜ਼ਲਸ ਦੇ ਰਹੀ ਹੈ। ਜੇਕਰ ਉਹਨਾਂ ਨੂੰ ਲੱਗਦਾ ਹੈ ਵੀ ਇਸ ਬੱਚੇ ਦੀ ਬੈਂਕ ਸਟੇਟਮੈਂਟ ਜਾਂ ਫਿਰ ਕੋਈ ਵੀ ਕਿਸੇ ਤਰ੍ਹਾਂ ਦਾ ਡਾਕੂਮੈਂਟ ਫਰਾਡੂਲੈਂਟ ਜਾਂ ਫਿਰ ਐਡੀਟਡ ਪਾਇਆ ਜਾਂਦਾ ਹੈਗਾ, ਤਾਂ ਉਸ ਬੱਚੇ ਨੂੰ ਅੰਬੈਸੀ ਰਿਫਿਊਜ਼ਲ ਜ਼ਰੂਰ ਦੇ ਰਹੀ ਹੈ। ਬਟ ਜਿਹੜਾ ਵੀ ਬੱਚਾ ਜੈਨੂਅਨ ਹੈ, ਜੈਨੂਅਨ ਤਰੀਕੇ ਨਾਲ ਆਸਟ੍ਰੇਲੀਆ ਜਾਣਾ ਚਾਹੁੰਦਾ ਹੈਗਾ, ਤਾਂ ਉਹ ਬੱਚੇ ਨੂੰ ਅੱਜ ਵੀ ਆਸਟ੍ਰੇਲੀਆ ਵੀਜ਼ੇ ਦੇ ਰਿਹਾ। ਤੁਸੀਂ BLACKBIRD ਦੇ ਪੇਜ ਤੇ ਦੇਖ ਸਕਦੇ ਹੋ, ਡੇਲੀ ਸਾਡੇ ਆਸਟ੍ਰੇਲੀਆ ਦੇ ਵੀਜ਼ੇ ਆਉਂਦੇ ਹੈ ਤੇ ਬੱਚਿਆਂ ਦੇ ਰਿਵਿਊ ਵੀ ਤੁਸੀਂ ਸੁਣ ਸਕਦੇ ਹੋ ਜਿਹੜੇ ਉਹ ਆਪ ਬੋਲ ਕੇ ਕਹਿੰਦੇ ਆ, ਤੇ ਬੱਚੇ ਆਸਟ੍ਰੇਲੀਆ ਦੇ ਵਿੱਚ ਵੈਲ ਸੈਟਲ ਨੇ। ਤਾਂ ਜੇਕਰ ਤੁਸੀਂ ਆਸਟ੍ਰੇਲੀਆ ਨੂੰ ਲੈ ਕੇ ਘਬਰਾਏ ਹੋਏ ਹੋ ਤੇ ਤੁਹਾਡੇ ਮਨ ਦੇ ਵਿੱਚ ਐਵੇਂ ਹੈ ਵੀ ਵੀਜ਼ਾ ਨਹੀਂ ਆਉਣਾ ਜਾਂ ਵੀਜ਼ੇ ਦੇਣੇ ਬੰਦ ਕਰਤੇ, ਤਾਂ ਇਹ ਵਹਿਮ ਦੂਰ ਕਰਨ ਲਈ ਤੁਸੀਂ ਸਾਡੇ BLACKBIRD ਦੇ ਦਿੜ੍ਹਬਾ ਜਾਂ ਮਾਨਸਾ ਆਫਿਸ ਵਿਜ਼ਿਟ ਕਰ ਸਕਦੇ ਹੋ ਤੇ ਆਪਣਾ ਆਸਟ੍ਰੇਲੀਆ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਧੰਨਵਾਦ।